ਵੀ ਬਥੇਰੇ, ਲੱਟੂ ਵੱਟੇ ਵੀ ਬਥੇਰੇ, ਅੱਜ ਲੱਗ ਜੂ ਪਤਾ ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ।
ਵਾਰੀ ਵਾਰੀ ਬਰਸੀ ਖੱਟਣ।
ਅੱਜ ਜੀਨੀਅਸ ਆਈਟੀਆਈ ਸਰਦੂਲਗੜ੍ਹ ਵਿੱਚ ਤੀਆਂ ਤੀਜ ਦੀਆਂ ਦਾ ਪ੍ਰੋਗਰਾਮ ਕਰਵਾਇਆ ਗਿਆ। ਇਸ ਮੌਕੇ ਤੇ ਆਈਟੀਆਈ ਦੇ ਸਟਾਫ, ਵਿਦਿਆਰਥਣਾਂ ਅਤੇ ਸਥਾਨਕ ਸਵਾਨੀਆਂ ਨੇ ਭਾਗ ਲਿਆ। ਤੀਆਂ ਦੀ ਇਸ ਵੀਡੀਓ ਨੂੰ ਦੇਖੋ ਤੇ ਸ਼ੇਅਰ ਵੀ ਕਰ ਦਿਓ। ਨਾਲ ਹੀ ਸੁਣੋ ਇਸ ਮੌਕੇ ਤੇ ਪਹੁੰਚੇ ਹੋਏ ਮਹਿਮਾਨਾਂ ਨੇ ਕੀ ਕਿਹਾ।
ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਵੀ ਬਥੇਰੇ, ਲੱਡੂ ਖਾਧੇ ਵੀ ਬਥੇਰੇ, ਲੱਟੂ ਵੱਟੇ ਵੀ ਬਥੇਰੇ, ਅੱਜ ਲੱਗ ਜੂ ਪਤਾ ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ।
ਵਾਰੀ ਵਾਰੀ ਬਰਸੀ ਖੱਟਣ ਗਏ ਸੀ, ਵਾਰੀ ਵਾਰੀ ਬਰਸੀ ਖੱਟਣ ਗਏ ਸੀ, ਖੱਟ ਕੇ ਲਿਆਂਦੀ ਚੌਂਕੀ ਨੀ ਮੋਰ ਬੁਲਾ ਦਾਂਗੇ, ਅਸੀਂ ਆ ਗਿੱਧੇ ਦੇ ਸ਼ੌਂਕੀ ਨੀ
ਮੋਰ ਬੁਲਾ ਦਾਂਗੇ, ਅਸੀਂ ਗਿੱਧੇ ਦੇ ਸ਼ੌਂਕੀ ਨੀ ਮੋਰ ਬੁਲਾ ਦਾਂਗੇ, ਅਸੀਂ ਗਿੱਧੇ ਦੇ ਸ਼ੌਂਕੀ ਮੋਰ ਬੁਲਾ ਦਾਂਗੇ, ਅਸੀਂ ਗਿੱਧੇ ਦੇ ਸ਼ੌਂਕੀ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ।
ਕਹਿੰਦਾ ਪੇਕੇ ਨੀ ਜਾਂਦੀ।
ਮੇਰਾ ਨਾਮ ਹਰਪ੍ਰੀਤ ਕੌਰ ਹੈ। ਮੈਂ ਪਿੰਡ ਸਰਦੂਲੇ ਵਾਲੇ ਦੀ ਰਹਿਣ ਵਾਲੀ ਹਾਂ ਤੇ ਮੇਰਾ ਅੱਜ ਕਾਲਜ ਦੇ ਵਿੱਚ ਜੀਨੀਅਸ ਆਈਟੀਆਈ ਸਰਦਾਰ ਸਿੰਦਾ ਸਰ ਜਿਨ੍ਹਾਂ ਦੇ ਕਰਕੇ ਤੇ ਸਾਡੇ ਮੈਡਮ ਹਰਵਿੰਦਰ ਕੌਰ ਜੀ ਤੇ ਬਾਕੀ ਸਮੂਹ ਸਟਾਫ ਜੀ ਸਾਰਿਆਂ ਦਾ ਅਸੀਂ, ਹਾਂਜੀ, ਪ੍ਰਿੰਸੀਪਲ ਪ੍ਰੀਤਮ ਸਰ ਜੀ ਤੇ ਸਾਰਿਆਂ ਦਾ ਮੈਂ ਦਿਲ ਤੋਂ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡਾ ਗਿੱਧਾ ਅਲੋਪ ਹੋ ਰਿਹਾ ਸੀ। ਪੰਜਾਬ ਦੀਆਂ ਕੁਝ ਐਦਾਂ ਦੇ ਗੀਤ ਸੀਗੇ ਜੋ ਸਾਡੇ ਵਿੱਚੋਂ ਜਮਾਂ ਅਲੋਪ ਹੋ ਕੇ ਇੱਕ ਪੁਰਾਣੇ ਵਿਰਸੇ ਨੂੰ ਛੱਡ ਕੇ ਨਿਊ ਵਿਰਸੇ ਵਿੱਚ ਚੱਲ ਰਹੇ ਸੀਗੇ, ਪਰ ਇਹਨਾਂ ਨੇ ਐਨੀ ਯੋਗਦਾਨ ਪਾ ਕੇ ਜੀ ਤੇ ਅੱਜ ਤੀਆਂ ਦਾ ਤਿਉਹਾਰ ਰੱਖਿਆ, ਜਿਹਦੇ ਵਿੱਚ ਸਾਰੇ ਸਟਾਫ ਨੇ ਫੁੱਲ ਬਟਾ ਫੁੱਲ ਅਮ, ਆਪਣਾ ਕਹਿੰਦੇ ਹੁੰਦੇ ਆ ਜੀ ਪੂਰਾ ਇੰਜੋਏ ਕੀਤਾ। ਸੋ ਅਸੀਂ ਪੁਰਾਣੇ ਕਲਚਰ ਨੂੰ ਨਵਾਂ ਨਿਊ ਨਾਮ ਦਿੱਤਾ ਜੀ ਤੇ ਇਸ ਦੇ ਨਾਲ ਜੀ ਮੈਂ ਸਾਡੇ ਸਾਰੇ ਹੀ ਸਟਾਫ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇਸ ਮੰਚ ਤੇ ਪਹੁੰਚਣ ਦੇ ਲਈ ਸੱਦਾ ਦਿੱਤਾ ਜੀ।
ਹਾਂਜੀ ਸਰ, ਜੀਨੀਅਸ ਆਈਟੀਆਈ ਦੇ ਸਾਰੇ ਸਟਾਫ, ਪ੍ਰਿੰਸੀਪਲ ਸਾਹਿਬ ਅਤੇ ਚੇਅਰਮੈਨ ਸਾਹਿਬ, ਸਾਰਿਆਂ ਦਾ ਅਸੀਂ ਅ, ਸਾਡੀ ਇਸਤਰੀ ਭਲਾਈ ਸਭਾ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੀ ਪੂਰੀ ਸਭਾ ਨੂੰ ਬੁਲਾ ਕੇ ਬਹੁਤ ਮਾਨ ਸਨਮਾਨ ਦਿੱਤਾ ਤੇ ਸਾਨੂੰ ਇਸ ਪੁਰਾਤਨ ਵਿਰਸੇ ਨੂੰ ਜੇ ਜੋ ਕਿ ਅਲੋਪ ਹੋ ਰਿਹਾ ਸੀ ਤੀਆਂ, ਦਾ ਤਿਉਹਾਰ ਜਿਹੜਾ ਕਿ ਧੀਆਂ ਦਾ ਮਨਾਇਆ ਜਾਂਦਾ, ਲੜਕੀਆਂ ਲਈ ਮਨਾਇਆ ਜਾਂਦਾ, ਸੋ ਉਸ ਤਿਉਹਾਰ ਨੂੰ ਮਨਾ ਕੇ ਇੱਕ ਵੱਖਰੀ ਪਹਿਚਾਣ ਦਿੱਤੀ ਹੈ ਕੁੜੀਆਂ ਦੇ ਇਸ ਤਿਉਹਾਰ ਨੂੰ। ਸੋ ਅਸੀਂ ਸਾਰੀ ਇਸਤਰੀ ਭਲਾਈ ਸਭਾ ਵੱਲੋਂ ਅਤੇ ਮੇਰੇ ਵੱਲੋਂ ਅਸੀਂ ਸਰ ਦਾ, ਚੇਅਰਮੈਨ ਸਾਹਿਬ, ਪ੍ਰਿੰਸੀਪਲ ਸਾਹਿਬ ਅਤੇ ਸਾਡੇ ਮੈਡਮ ਹਰਵਿੰਦਰ ਸਿੱਧੂ ਜੀ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਇਹ ਤਿਉਹਾਰ ਜਿਹੜਾ ਬੜੀ ਸ਼ਿੱਦਤ ਦੇ ਨਾਲ ਮਨਾਇਆ ਗਿਆ, ਇਸ ਵਿੱਚ ਲੜਕੀਆਂ ਨੇ ਬੋਲੀਆਂ ਪਾਈਆਂ ਜਿਹੜੀਆਂ ਪੰਜਾਬੀ ਵਿਰਸੇ ਨੂੰ ਦਰਸਾਉਂਦੀਆਂ, ਅਤੇ ਪੰਜਾਬੀ ਵਿਰਸੇ ਨੂੰ ਦਰਸਾਉਂਦੇ ਹੋਏ ਗੀਤਾਂ, ਲੋਕ ਗੀਤਾਂ ਦੇ ਉੱਪਰ ਨਾਚ ਕੀਤਾ ਅਤੇ ਨਾਲ ਹੀ ਸੰਧਾਰੇ ਦਾ ਤਿਉਹਾਰ ਦਿੱਤਾ ਗਿਆ ਇੱਕ ਮਾਂ ਵੱਲੋਂ ਆਪਣੀ ਧੀ ਨੂੰ। ਸੋ ਇੱਦਾਂ ਦੇ ਜਿਹੜੇ ਫੰਕਸ਼ਨ ਹੋਣੇ ਚਾਹੀਦੇ ਪੰਜਾਬ ਅੰਦਰ, ਤਾਂ ਹੀ ਸਾਡਾ ਜਿਹੜਾ ਰੰਗਲੇ ਪੰਜਾਬ ਦਾ ਸੁਪਨਾ ਪੂਰਾ ਹੋਊਗਾ।
ਹਾਂਜੀ, ਮੈਂ ਤੀਜ ਦਾ ਪ੍ਰੋਗਰਾਮ ਕੀਤਾ ਜੀ। ਮੈਂ ਜੀਨੀਅਸ ਆਈਟੀਆਈ ਦੇ ਵਿੱਚ ਟੀਚਰ ਲੱਗੀ ਹੋਈ ਹਾਂ। ਮੇਰੇ ਸਾਰੇ ਸਤਿਕਾਰਯੋਗ ਪ੍ਰਿੰਸੀਪਲ ਪ੍ਰੀਤਮ ਸਿੰਘ ਜੀ, ਸ਼ਿੰਦਰ ਸਿੰਘ ਸ਼ਿੰਦਾ ਜੀ, ਚੇਅਰਮੈਨ ਸਿੰਘ, ਮੈਂ ਬਾਕੀ ਮੇਰਾ ਸਾਰਾ ਸਟਾਫ, ਅਸੀਂ ਰਲ ਮਿਲ ਕੇ ਸਾਰੇ ਹੀ ਸਟੂਡੈਂਟਾਂ ਨੂੰ ਤਿਆਰੀ ਕਰਵਾਈ, ਕਿਉਂਕਿ ਜਿਹੜਾ ਪੁਰਾਣਾ ਵਿਰਸਾ ਸੀ ਉਹ ਲੋਪ ਹੋ ਚੱਕ- ਹੋ ਚੁੱਕਿਆ ਸੀ। ਅਸੀਂ ਸਾਰਾ ਪੁਰਾਣਾ ਵਿਰਸਾ ਹੀ ਸਾਰਾ ਦਿਖਾਇਆ ਗਿਆ। ਮੈਨੂੰ ਬਹੁਤ ਆਪਣੇ ਆਪ ਨੂੰ ਹੀ ਮਾਣ ਆ, ਕਿਉਂਕਿ ਮੈਂ ਸਾਰਾ ਕੁਝ ਪੁਰਾਣੇ ਤੋਂ ਅੱਗੇ ਜਾ ਰਹੀ ਹੈਗੀ, ਪਰ ਮੈਂ ਮਿਹਨਤ ਬਹੁਤ ਕਰ ਰਹੀ ਹਾਂ, ਪਰ ਅੱਗੇ ਮੇਰੀ ਕਿਸਮਤ ਆ ਜੋ ਕੁਝ ਹੋ ਰਿਹਾ ਗਾ। ਤੇ ਮੇਰੀ ਮਾਂ ਨੇ ਮੈਨੂੰ ਸੰਧਾਰਾ ਦਿੱਤਾ, ਪਰ ਅਸੀਂ ਇੱਕ ਆਪਣੀ ਸਾਡੀ ਬੇਟੀ ਨੂੰ, ਸ਼ਵਿੰਦਰ ਸਿੰਘ ਸ਼ਿੰਦਾ ਸਰ ਦੀ ਬੇਟੀ ਸੀ, ਉਹਨਾਂ ਦੀਆਂ ਪਹਿਲੀਆਂ ਤੀਆਂ ਸੀ ਲੜਕੀ ਦੀਆਂ, ਅਸੀਂ ਸਾਰੇ ਸਟਾਫ ਵੱਲੋਂ ਉਹਨਾਂ ਨੂੰ ਇੱਕ ਤੀਆਂ ਦਾ ਸੰਧਾਰਾ ਦਿੱਤਾ ਗਿਆ ਹੈ।
ਅੱਛਾ ਮੈਡਮ, ਜਿਹੜੀਆਂ ਅਹ, ਤੀਆਂ ਤੇ ਤੁਸੀਂ ਅੱਜ ਕੱਲ੍ਹ ਦੀ ਜਿਹੜੀਆਂ ਛੋਟੀਆਂ ਬੱਚੀਆਂ ਨੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਸੰਦੇਸ਼ ਦਿੱਤਾ ਜੀ, ਜਿਹੜਾ ਪੁਰਾਣਾ ਵਿਰਸਾ ਸੀਗਾ, ਚਰਖੇ ਜਿਵੇਂ ਕਿ ਮਧਾਣੀਆਂ, ਚੱਕੀਆਂ, ਕੁੜੀਆਂ ਫੁਲਕਾਰੀਆਂ ਕੱਢ ਰਹੀਆਂ ਸੀ, ਲੁਹਾਰਨਾ ਬਣ ਕੇ ਆਈ, ਜਿਹੜਾ ਕੁਲਦੀਪ ਮਾਣਕ ਦਾ ਗਾਣਾ ਸੀਗਾ ਅਸੀਂ ਉਹ ਵੀ ਸਟੇਜ ਤੇ ਕੀਤਾ, ਹੀਰ ਰਾਂਝੇ ਵਾਲਾ, ਤੂੰਬੀ ਵਾਲਾ, ਤੂੰਬੀ ਵੀ ਦਿਖਾਈ। ਸਾਨੂੰ ਆਪਣੇ ਬੱਚਿਆਂ ਤੇ ਬਹੁਤ ਮਾਣ ਆ ਜੀ। ਜਿਵੇਂ ਅਸੀਂ ਬੱਚਿਆਂ ਨੂੰ ਸਿਖਾਉਂਦੇ ਆ, ਬੱਚੇ ਉਵੇਂ ਹੀ ਸਿੱਖ ਰਹੇ ਨੇ। ਅੱਗੇ ਜਾ ਕੇ ਹੋਰ ਕਾਲਜਾਂ ਦੇ ਵਿੱਚ ਵੀ ਬੱਚੇ ਅੱਗੇ ਜਾ ਕੇ ਵਧਣਗੇ, ਉਵੇਂ ਹੀ ਕਰਨਗੇ।
ਇਹ ਜੀ ਤਿਉਹਾਰ ਜਿਹੜਾ ਚੱਲ ਰਿਹਾ ਹੈ ਪਿਛਲੇ ਕੁਝ ਸਮੇਂ ਤੋਂ ਸਾਡੇ ਇੱਥੇ, ਪਿਛਲੀ ਵਾਰੀ ਇਹ ਹੋਇਆ ਸੀ ਆਪਣੇ ਥਾਣੇ ਦੀ ਬੈਕ ਸਾਈਡ 'ਤੇ, ਉੱਥੇ ਮਤਲਬ ਬੜਾ ਵਧੀਆ ਤਿਉਹਾਰ ਹੋਇਆ ਸੀ। ਇਸ ਵਾਰੀ ਨਾ ਥੋੜ੍ਹਾ ਜਿਹਾ ਮੌਸਮ ਦਾ ਕਰਕੇ ਕੁਛ ਸਾਡੀਆਂ ਮੈਡਮਾਂ, ਕੁਛ ਇੱਥੋਂ ਦੇ ਆਪਣੇ ਦੇ ਹਲਕੇ ਦੇ ਸਰਦੂਲਗੜ੍ਹ ਦੇ ਲੋਕਲ, ਉਹਨਾਂ ਨੇ ਬਣਾਇਆ ਵੀ ਚਲੋ ਇੱਥੇ ਸਰਦੂਲਗੜ੍ਹ ਆਈਟੀਆਈ ਦੇ ਵਿੱਚ ਕਰਾਉਣੇ ਆ ਜੀਨੀਅਸ ਆਈਟੀਆਈ 'ਚ। ਅਸੀਂ ਉਹਨਾਂ ਨੂੰ ਸਹਿਯੋਗ ਦਿੱਤਾ। ਇਸ ਕਰਕੇ ਜਿਹੜਾ ਇਹ ਸ਼ੁਰੂ ਤੋਂ ਚੱਲਦਾ ਆਇਆ, ਇਹ ਉਹਨੂੰ ਅਸੀਂ ਪੂਰਾ ਕੀਤਾ ਜੀ।
ਇਹ ਲੱਗ ਨਹੀਂ ਰਿਹਾ ਤੁਹਾਨੂੰ ਵੀ ਜਿਹੜਾ ਤੀਆਂ ਦਾ ਤਿਉਹਾਰ ਹੈ ਉਹ ਅਲੋਪ ਹੁੰਦਾ ਜਾ ਰਿਹਾ ਹੈ?
ਹਾਂ ਬਿਲਕੁਲ, ਇਹ ਤਾਂ ਇਸੇ ਕਰਕੇ ਅਸੀਂ ਇਹਨੂੰ ਕੀਤਾ ਵੀ ਇੱਕ ਆਪਾਂ ਇਹਨੂੰ ਦੁਬਾਰਾ ਖੜ੍ਹਾ ਕਰੀਏ। ਹਰ ਮਤਲਬ ਆਏ ਸਾਲ ਇਸ ਤਰ੍ਹਾਂ ਕਰਿਆ ਕਰਾਂਗੇ। ਸਾਡੇ ਤੋਂ ਅਸੀਂ ਸੋਚਾਂਗੇ ਅੱਗੇ ਤੋਂ ਵੀ ਇਹ ਮਤਲਬ ਜ਼ਰੂਰ ਕੋਸ਼ਿਸ਼ ਕਰਾਂਗੇ ਅੱਗੇ ਤੋਂ ਵੀ ਇਸ ਤੋਂ ਵਧੀਆ ਕਰਵਾਈਏ ਜੀ।
ਸੱਸ ਗਈ ਬਾਜ਼ਾਰ ਸੋ ਰੋ ਰੋ ਕਮਲਾ ਹੋ ਗਿਆ, ਸੱਸ ਗਈ ਬਾਜ਼ਾਰ ਸੋਹਰਾ ਰੋ ਰੋ ਕਮਲਾ ਹੋ ਗਿਆ।
ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਅੱਜ ਗਿੱਧੇ ਦੇ ਵਿੱਚ ਆਉਣਗੀਆਂ, ਨੱਚ ਨੱਚ ਕੇ ਧਮਾਲਾਂ
ਪਾਉਣਗੀਆਂ ਅੱਜ ਨੱਚ ਕੇ ਧਮਾਲਾਂ, ਪਾਉਣਗੀਆਂ ਅੱਜ ਨੱਚ ਕੇ ਧਮਾਲਾਂ।
ਮੇਰੇ ਨੇ ਕਰੇਲੇ ਲਿਆਂਦੇ, ਸਹੁਰੇ ਮੇਰੇ ਨੇ ਕਰੇਲੇ ਲਿਆਂਦੇ, ਸੱਸ ਮੇਰੀ ਨੇ ਤੜਕੇ ਆਏ ਪਤੀਲਾ
ਖੜਕੇ ਨੀ ਮੇਰੇ ਵਾਰੀ, ਆਏ ਪਤੀਲਾ ਖੜਕੇ ਮੇਰੇ ਵਾਰੀ, ਆਏ ਪਤੀਲਾ ਖੜਕੇ ਮੇਰੇ ਵਾਰੀ, ਆਏ ਪਤੀਲਾ ਖੜਕੇ।